ਆਪਣੀ ਵੀਡੀਓ ਦੇਖ ਰਹੇ ਸਾਰੇ ਹੀ ਸੱਜਣ ਮਿੱਤਰ ਭੈਣ ਭਰਾਵਾਂ ਨੂੰ ਸਤਿ ਸ੍ਰੀ ਅਕਾਲ। ਅੱਜ ਦੀ ਤਰੀਕ 23 ਜਨਵਰੀ 2025, ਦਿਨ ਵੀਰਵਾਰ, ਸਮਾਂ ਕਰੀਬ 10 ਕੁ ਵੱਜ ਚੁੱਕੇ ਨੇ। ਸਾਰੇ ਭੈਣ ਭਰਾਵਾਂ ਨੂੰ ਬੇਨਤੀ ਆ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ, ਲਾਈਕ, ਕਮੈਂਟ ਜ਼ਰੂਰ ਕਰਿਆ ਕਰੋ ਤੇ ਵੀਡੀਓ ਨੂੰ ਵੱਧ ਤੋਂ ਵੱਧ ਦੇਖਿਆ ਕਰੋ। ਚੈਨਲ ਨੂੰ ਸਬਸਕ੍ਰਾਈਬ ਵੀ ਕਰ ਲਿਆ ਕਰੋ ਤਾਂ ਜੋ ਵੀਡੀਓ ਅੱਗੇ ਤੋਂ ਅੱਗੇ ਜਾ ਸਕੇ। ਬੈਠੇ ਬੈਠੇ ਦੇ ਦਿਮਾਗ 'ਚ ਮੇਰੇ ਇੱਕ ਵੈਸੇ ਹੀ ਗੱਲ ਯਾਦ ਆ ਗਈ, ਮੈਂ ਕਿਹਾ ਚੱਲ ਤੁਹਾਨੂੰ ਸੁਣਾਵਾਂ। 2 ਕੁ ਮਹੀਨੇ ਪਹਿਲਾਂ ਅਸੀਂ, ਮੈਂ ਤੇ ਮੇਰਾ ਇੱਕ ਦੋਸਤ, ਉਹਦਾ ਫੋਨ ਆਇਆ ਕਿ ਚੱਲ ਯਾਰ ਨਾਭੇ ਚੱਲੀਏ। ਮੈਂ ਕਿਹਾ ਕਿੰਨਾ ਕੁ ਟਾਈਮ ਲੱਗੂ ਬਈ? ਕਹਿੰਦਾ ਆਪਾਂ ਘੰਟੇ ਡੇਢ ਘੰਟੇ 'ਚ ਆ ਜਾਣਾ। ਗੱਲ ਐਂ ਆ ਵੀ ਕਈ ਵਾਰ ਆਪਾਂ ਕਹਿੰਦੇ ਨਹੀਂ ਹੁੰਦੇ ਵੀ ਨੇਕੀ ਕਰ ਦਰੀਆ ਮੈਂ ਡਾਲ, ਉਹਦੇ 'ਤੇ ਆ ਕਹਾਣੀ ਵੀ ਮੰਨ ਲਾ ਚੰਗਾ ਕੰਮ ਕਰਕੇ ਵੀ ਕਈ ਗੱਲ ਮੰਨ ਲਾ ਵੀ ਗਲਤ ਹੋ ਜਾਂਦਾ। ਚਲੋ ਅਸੀਂ ਮੰਨ ਲਾ 7:30 ਵਜੇ ਗਏ ਇੱਥੋਂ। ਰਸਤੇ ਜਾਂਦੇ ਜਾਂਦੇ ਸਾਨੂੰ ਘਮਰੌਦੇ ਪਿੰਡ ਦੇ ਨੇੜੇ ਇੱਕ ਬਾਈ ਮਿਲਿਆ, ਹਨੇਰੇ 'ਚ ਵਿਚਾਰਾ ਸਕੂਟਰੀ ਨੂੰ ਰੋੜੀ ਜਾਂਦਾ ਸੀ। ਅਸੀਂ ਉਹਨੂੰ ਪੁੱਛਿਆ, ਬਾਈ ਤੇਲ ਮੁੱਕ ਗਿਆ? ਕਹਿੰਦਾ ਨਹੀਂ ਵੀ ਬਾਈ ਇਹ ਤਾਂ ਉਹਦੇ ਵਾਲੀ ਆ, ਬਿਜਲੀ ਵਾਲੀ ਆ ਸਕੂਟਰੀ। ਚਲੋ ਅਸੀਂ ਉਹਨੂੰ ਕਿਹਾ ਬਾਈ ਵੀ ਧੱਕਾ ਲਾ ਦਿੰਦੇ ਹਾਂ ਚੱਲ। ਉਹ ਬਾਈ ਕਹਿੰਦਾ ਚੱਲ ਲਾ ਦਿਓ ਯਾਰ। ਅਸੀਂ ਧੱਕਾ ਲਾਉਣ ਲਈ ਜਦ ਮੰਨ ਲਾ ਧੱਕਾ ਲਾਉਣ ਲੱਗੇ ਤਾਂ ਉਹਦੇ ਉਹ ਜਿੱਥੇ ਫੁੱਟ ਰੈਸਟ ਹੁੰਦਾ ਉਹ ਨਹੀਂ ਲੱਭ ਰਿਹਾ ਸੀ ਸਾਨੂੰ, ਮੰਨ ਲਾ ਕਿ ਖੁੱਲ੍ਹ ਨਹੀਂ ਰਿਹਾ ਤੀ। ਮੈਂ ਮੇਰੇ ਫੋਨ ਦੀ ਫਲੈਸ਼ ਲਾ ਕੇ, ਲਾਈਟ ਲਾ ਕੇ ਦੇਖਣ ਲੱਗਿਆ ਤਾਂ ਚਲੋ ਉਹ ਖੁੱਲ੍ਹਿਆ ਨਹੀਂ। ਮੈਂ ਕਿਹਾ ਇੱਦਾਂ ਹੀ ਹੱਥ ਨਾਲ ਧੱਕਾ ਲਾ ਦਿੰਦੇ ਹਾਂ। ਮੈਂ ਧੱਕਾ ਲਾਉਣ ਲੱਗੇ ਨੇ ਫੋਨ ਦਾ ਧਿਆਨ ਨਹੀਂ, ਪਤਾ ਨਹੀਂ ਕਿਵੇਂ ਮੇਰਾ ਫੋਨ ਮੰਨ ਲਾ ਵੀ ਕਿੱਥੇ ਰੱਖਿਆ ਗਿਆ, ਤਾਂ ਸੀਟ ਦੇ ਗੱਭੇ ਰੱਖ ਲਿਆ ਜਾਂ ਜੇਬ 'ਤੇ ਉਹ ਬਾਹਰ ਜੇ ਰਹਿ ਗਿਆ, ਵੀ ਗਿਰ ਗਿਆ ਫੋਨ ਸਾਡਾ ਥੋੜ੍ਹੀ ਜਿਹੀ ਦੂਰ ਜਾ ਕੇ, ਮੰਨ ਲਾ ਵੀ ਕਰੀਬ ਕਿੱਲੋ ਕੁ ਮੀਟਰ ਗਏ ਹੋਵਾਂਗੇ ਅਸੀਂ। ਉਹ ਬਾਈ ਦੇ ਮਨ 'ਚ ਕੋਈ ਪਤਾ ਨਹੀਂ ਕੀ ਕੋਈ ਉਹ ਆਇਆ ਵੀ ਯਾਰ ਕਿਤੇ ਇਹ ਲੁੱਟਣ ਖੋਹਣੇ ਵਾਲੇ ਤਾਂ ਨਹੀਂ ਜਾਂ ਕਿਵੇਂ। ਉਹ ਕਹਿੰਦਾ ਯਾਰ ਬਾਈ ਵੀ ਬਸ ਵੀ ਧੰਨਵਾਦ ਤੁਹਾਡਾ, ਵੀ ਮੇਰਾ ਮੁੰਡਾ ਆ ਰਿਹਾ ਲੈਣ, ਵੀ ਮੈਨੂੰ ਇੱਥੇ ਹੀ ਛੱਡ ਦਿਓ।
ਚੱਲ ਜਦ ਅਸੀਂ ਉਹਨੂੰ ਮੰਨ ਲਾ ਕਿ ਛੱਡਣ ਉੱਥੇ ਮੰਨ ਲਾ ਉਹ ਰੁਕੇ, ਤਾਂ ਮੈਂ ਕਿਹਾ ਯਾਰ ਮੇਰਾ ਫੋਨ ਇੱਕਦਮ ਮੇਰਾ ਹੱਥ ਮੇਰੀ ਜੇਬ 'ਤੇ ਗਿਆ। ਮੈਂ ਕਾਫੀ ਲੱਭਿਆ ਲੁੱਭਿਆ ਤਾਂ ਲੱਭਿਆ ਨਹੀਂ। ਮੰਨ ਲਾ ਵੀ ਅਸੀਂ ਇੱਕਦਮ ਮੰਨ ਲਾ ਘਬਰਾ ਗਏ, ਡਰ ਗਏ। ਉਹ ਬਾਈ ਵੀ ਚੱਲ ਸਾਨੂੰ ਇੱਕ ਵਾਰ ਕਹਿੰਦਾ ਯਾਰ ਵੀ ਗਿਰ ਗਿਆ ਕਿਵੇਂ। ਚੱਲ ਅਸੀਂ ਉੱਥੋਂ ਇੱਕਦਮ ਜਦੇ ਸਕੂਟਰੀ ਮੋੜੀ ਅਤੇ ਜਦੇ ਨਾਲ ਦੀ ਨਾਲ ਅਸੀਂ ਫੋਨ 'ਤੇ ਫੋਨ ਕਰਨ ਲੱਗ ਗਏ ਦੂਜੇ ਮੇਰੇ ਦੋਸਤ ਵਾਲੇ ਫੋਨ ਤੋਂ। ਅਸੀਂ ਫੋਨ ਕਰਦੇ ਰਹੇ। ਚੱਲ ਉਹ ਕਹਿੰਦਾ ਯਾਰ ਤੂੰ ਘਰਾਂ ਤਾਂ ਨਹੀਂ ਭੁੱਲ ਆਇਆ ਫੋਨ? ਮੈਂ ਕਿਹਾ ਨਹੀਂ ਯਾਰ, ਵੀ ਮੇਰੇ ਦਿਮਾਗ 'ਚ ਨਹੀਂ ਆ ਰਿਹਾ ਤੀ ਫੋਨ। ਮੈਂ ਥੋੜ੍ਹਾ ਜਿਹਾ ਜ਼ੋਰ ਜਿਹਾ ਪਾਇਆ, ਚੱਲ ਮੈਨੂੰ ਯਾਦ ਆ ਗਿਆ ਵੀ ਉੱਥੇ ਉਹਦੀ ਫਲੈਸ਼ ਲਾਈਟ ਲਾਈ ਤੀ ਫੋਨ ਦੀ। ਜਦੋਂ ਅਸੀਂ ਵਾਪਸ ਉਸੇ ਰੋਂਗ ਸਾਈਡ 'ਤੇ ਮੁੜੇ ਆ ਰਹੇ ਸੀਗੇ ਤਾਂ ਉੱਥੇ ਇੱਕ ਘਲਾੜੀ ਆ, ਘਲਾੜੀ ਦੇ ਸਾਹਮਣੇ ਜੇ ਤੋਂ ਥੋੜ੍ਹੀ ਜਿਹੀ ਉਰਾਂ ਤੋਂ ਇੱਕ ਬਈਆ ਰੋਡ ਤੋਂ ਘਲਾੜੀ ਵੱਲ ਨੂੰ ਜਾ ਰਿਹਾ ਸੀ। ਮੇਰੇ ਦਿਮਾਗ 'ਚ ਜਦੇ ਆਇਆ ਇੱਕਦਮ, ਮੈਂ ਕਿਹਾ ਯਾਰ ਉਹ ਬੰਦਾ ਦੇਖ ਵੀ ਰੋਡ ਤੋਂ ਗਿਆ, ਵੀ ਫੋਨ ਦੀ ਫਲੈਸ਼ ਮੱਚਦੀ ਤੀ, ਵੀ ਜਦੋਂ ਗਿਰਿਆ ਤਾਂ ਉਹ ਫੋਨ ਹੀ ਚੱਕਣ ਆਇਆ ਤੀ। ਚਲੋ ਅਸੀਂ ਇੱਕਦਮ ਸਿੱਧਾ ਜਾ ਕੇ ਮੰਨ ਲਾ ਕਿ ਕਤਰਾਏ ਜੇ ਵੀ ਕਿਵੇਂ ਪੁੱਛੀਏ ਇਹਨੂੰ ਜਾ ਕੇ। ਚਲ ਅਸੀਂ ਮੰਨ ਲਾ ਲੱਭਣ ਲੱਗੇ ਤਾਂ ਉੱਧਰ ਨੂੰ ਅਸੀਂ ਘਲਾੜੀ ਵੀ ਟੱਪ ਗਏ। ਫੋਨ ਅਸੀਂ ਲਗਾਤਾਰ ਕਰਦੇ ਰਹੇ, ਫੋਨ ਬੰਦ ਹੋ ਨਹੀਂ ਰਿਹਾ ਤੀ, ਬੈਲਾਂ ਜਾਂਦੀਆਂ ਸੀ, ਕੋਈ ਚੱਕਦਾ ਨਹੀਂ ਤੀ। ਅਸੀਂ ਗੇੜੇ ਕੱਢਦੇ ਕੱਢਦੇ ਕਦੇ ਉੱਧਰ ਨੂੰ ਮੰਨ ਲਾ ਜਦ ਪਿੱਛੇ ਨੂੰ ਜਾਂਦੇ ਤੇ ਤਾਂ ਰੋਂਗ ਸਾਈਡ ਜਾਂਦੇ ਤੇ ਜਦ ਅੱਗੇ ਨੂੰ ਆਉਂਦੇ ਤੇ ਤਾਂ ਸਾਡੀ ਆਪਣੀ ਸਾਈਡ ਸੀ। ਅਸੀਂ ਉਨੇ ਕੁ ਦਾਇਰੇ 'ਚ ਵੀ ਕਿਤੇ ਲਾਈਟ ਮੱਚੇ ਜਾਂ ਵੀ ਕਿਵੇਂ ਵੀ ਮੰਨ ਲਾ ਸਾਨੂੰ ਉਹ ਹੋਵੇ, ਦਿਖੇ ਜਾਂ ਕੁਛ ਵੀ ਹੋਵੇ, ਪਰ ਫੋਨ ਨਹੀਂ ਮਿਲਿਆ ਸਾਨੂੰ। ਮੰਨ ਲਾ ਕਿ ਅਸੀਂ ਕਾਫੀ 10-15 ਮਿੰਟ ਮੱਥਾ ਮਾਰਿਆ। ਇੰਨੇ ਨੂੰ ਇੱਕ ਰੋਂਗ ਸਾਈਡ 'ਤੇ ਤੁਰਿਆ ਕੋਈ ਪ੍ਰਵਾਸੀ ਆ ਰਿਹਾ ਸੀ ਬਈਆ। ਚਲੋ ਉਹਦੀ ਜੀਨ ਦੀ ਪੈਂਟ 'ਚ ਉਹਦੇ ਹੱਥ ਪਾਏ ਸੀ, ਠੰਡ ਦੇ ਦਿਨ 'ਤੇ ਮੰਨ ਲਾ ਡੇਢ ਕੁ ਮਹੀਨੇ ਪਹਿਲਾਂ ਦੀ ਗੱਲ ਆ। ਉਹ ਜਦੋਂ ਸਾਡੇ ਕੋਲ ਦੀ ਲੰਘਿਆ, ਮੈਂ ਮੇਰੇ ਨਾਲ ਦੇ ਨੂੰ ਕਿਹਾ, ਮੈਂ ਕਿਹਾ ਯਾਰ ਵੀ ਇਹਦੀ ਜੇਬ 'ਚ ਫੋਨ ਆ ਉੱਪਰ। ਚੱਲ ਉਹ ਕਹਿੰਦਾ ਵੀ ਐਂ ਕਿਵੇਂ ਉਹ ਕਰੀਏ। ਮੈਂ ਜਾ ਕੇ ਜਦ ਉਹਨੂੰ ਅਸੀਂ ਉਹਦੇ ਲਵੇ ਜਾ ਕੇ ਸਕੂਟਰੀ ਰੋਕ ਲਈ, ਉਹ ਸਾਤੋਂ ਅਸੀਂ ਸਲਾਹ ਗੱਲਾਂ ਜਿਹੀਆਂ ਕਰਦੇ ਕਰਦੇ 2 ਮਿੰਟ ਲੰਘਾ ਤੇ ਉਹ ਸਾਡੇ ਲਵੋਂ ਲੰਘ ਗਿਆ 2 ਕੁ ਕਿੱਲਿਆਂ ਦੀ ਵਾਹੀ 'ਤੇ। ਚਲੋ ਉਹਨੂੰ ਜਾ ਕੇ ਰੋਕਿਆ, ਮੈਂ ਕਿਹਾ ਫੋਨ ਹੈ ਆਪਕੇ ਪਾਸ ਫੋਨ ਹੈ? ਉਹ ਕਹਿੰਦਾ ਹਾਂ ਹੈ। ਜਦ ਉਹਨੂੰ ਮੈਂ ਕਿਹਾ ਵੀ ਦਈਂ, ਉਹ ਡਰ ਗਿਆ ਵਿਚਾਰਾ ਵੀ ਇਹ ਲੁੱਟਣ ਖੋਹਣ ਵਾਲੇ ਨੇ, ਵੀ ਮੰਨ ਲਾ ਕਹਿਣ ਦਾ ਮਤਲਬ ਵੀ ਇਹ ਜਿਹੜਾ ਵੀ ਮੇਰੇ ਪਿੱਛੇ ਜਦੇ ਮੁੜਿਆ ਵੀ ਮੇਰੇ ਤੋਂ ਖੋਹ ਕੇ ਭੱਜਣਗੇ ਫੋਨ।
ਜਦੋਂ ਮੈਂ ਉਹਨੂੰ ਕਿਹਾ, ਮੈਂ ਦੇ, ਉਹ ਭਾਈ ਇੱਕਦਮ ਘਬਰਾ ਕੇ ਵਿਚਾਰਾ ਭੱਜ ਲਿਆ ਪਿੱਛੇ ਨੂੰ ਬਹੁਤ ਤੇਜ਼। ਮੈਂ ਉਹਦੇ ਪਿੱਛੇ ਹੀ ਭੱਜ ਲਿਆ। ਉਹ ਤਾਂ ਤਾਂ ਭੱਜਿਆ ਕਿ ਇਹ ਮੇਰਾ ਫੋਨ ਖੋਹ ਕੇ ਭੱਜਣਗੇ, ਵੀ ਕੋਈ ਨਸ਼ੇੜੀ ਹੋਣੇ। ਮੇਰੇ ਮਨ 'ਚ ਜਦੇ ਸ਼ੱਕ ਆ ਗਿਆ ਨਾਲ ਦੀ ਨਾਲ, ਮੈਂ ਕਿਹਾ ਯਾਰ ਵੀ ਫੋਨ ਇਹਦੇ ਕੋਲ ਹੀ ਆ, ਬੰਦੇ ਨੂੰ ਇਹਨੂੰ ਲੱਭਿਆ ਜਿਹੜਾ ਇਹ ਭੱਜ ਲਿਆ ਸਾਡੇ ਅੱਗੇ ਅੱਗੇ। ਚਲੋ ਭੱਜਿਆ ਭੱਜਿਆ ਮੰਨ ਲਾ 2-3 ਕੁ ਕਿੱਲਿਆਂ ਦੀ ਵਾਹੀ 'ਤੇ ਜਦੇ ਮੰਨ ਲਾ ਕਿ ਘਲਾੜੀ ਸੀ, ਜਿੱਥੋਂ ਤੁਹਾਨੂੰ ਮੈਂ ਦੱਸਿਆ ਵੀ ਪਹਿਲਾਂ ਅਸੀਂ ਲੰਘਦੇ ਸੀ ਕਦੇ ਉੱਧਰ ਨੂੰ ਉੱਧਰ ਨੂੰ, ਉਹ ਉੱਥੇ ਜਾ ਰਿਹਾ। ਉੱਥੇ ਦੋ ਤਿੰਨ ਗੱਡੀਆਂ ਖੜ੍ਹੀਆਂ, ਗੁੜ ਵੀ ਲੈ ਰਹੇ ਤੇ ਮਗਰੇ ਉਹਦੇ ਮੈਂ ਵਗ ਗਿਆ। ਜਦੋਂ ਉਹਨੇ ਰੌਲਾ ਪਾਇਆ, ਉਹ ਇੱਕਦਮ ਬੰਦੇ ਜਿਹੜੇ ਉੱਥੇ ਸੀਗੇ ਪੰਜ ਚਾਰ, ਸਾਡੇ ਵੱਲ ਨੂੰ, ਮੇਰੇ ਵੱਲ ਨੂੰ ਹੋਏ ਅਤੇ ਉਹ ਫਿਰ ਰੁਕ ਗਏ। ਉਹਨਾਂ ਨੇ ਦੇਖਿਆ ਵੀ ਜੇ ਖੋਹਣੇ ਵਾਲਾ ਹੁੰਦਾ ਤਾਂ ਫਿਰ ਪਿੱਛੇ ਹੀ ਮੁੜ ਜਾਂਦਾ। ਉਹ ਕਹਿੰਦੇ, ਕੀ ਗੱਲ ਹੋ ਗਈ ਬਾਈ? ਮੈਂ ਕਿਹਾ ਯਾਰ ਮੇਰਾ ਫੋਨ ਖੋ ਗਿਆ, ਵੀ ਮੈਂ ਇਹਨੂੰ ਕਹਿੰਦਾ ਦਿਖਾ ਦੇ ਵੀ ਇਹਦੀ ਜੇਬ 'ਚ ਫੋਨ ਆ, ਵੀ ਇਹ ਦਿਖਾ ਨਹੀਂ ਰਿਹਾ। ਚਲੋ ਕਹਿਣ ਲੱਗੇ ਬਾਈ ਕਿ ਯਾਰ ਦਿਖਾ ਦੇ ਫਿਰ ਤੂੰ, ਵੀ ਜਦ ਤੇਰੇ ਲਵੇ ਤੇਰਾ ਹੀ ਫੋਨ ਆ। ਚਲੋ ਮੰਨ ਲਾ ਉੱਥੇ ਜਾ ਕੇ ਉਹਨੇ ਫੋਨ ਕੱਢ ਕੇ ਦਿਖਾਤਾ ਇੰਨੇ ਬੰਦਿਆਂ ਦੀ ਉਹਦੇ 'ਚ। ਪਹਿਲਾਂ ਉਹ ਤਾਂ ਡਰ ਗਿਆ ਕਿ ਇਹ ਕਿਤੇ ਖੋਹ ਕੇ ਭੱਜਣਗੇ, ਮੈਂ ਫੋਨ ਦਿਖਾਵਾਂ, ਵੀ ਕਈ ਗੱਲਾਂ 'ਚ ਕਰਕੇ ਅਗਲਾ ਲੈ ਜਾਂਦਾ ਖੋਹ ਕੇ। ਚੱਲ ਅਸੀਂ ਫੋਨ ਦੇਖਿਆ, ਮੈਂ ਉਹਨੂੰ ਕਿਹਾ, ਮੈਂ ਯਾਰ ਤੂੰ ਐਵੇਂ ਹੀ ਭਜਾਇਆ, ਵੀ ਮੈਨੂੰ ਦੱਸ ਦੇ ਵੀ ਮੇਰਾ ਫੋਨ ਆ। ਚੱਲ ਇੱਕ ਮੰਨ ਲਾ ਗੱਲ ਇਹ ਵੀ ਆ ਵੀ ਉਹ ਵੀ ਵਿਚਾਰਾ ਸੱਚਾ ਸੀ, ਉਹਨੂੰ ਵੀ ਐਂ ਤੀ ਵੀ ਜੇ ਮੈਂ ਦਿਖਾ ਤਾ ਤਾਂ ਕਿਤੇ ਇਹ ਮੰਨ ਲਾ ਵੀ ਕੱਢਾਂ ਮੈਂ ਫੋਨ ਲੈ ਕੇ ਭੱਜਣ। ਚੱਲ ਸਾਡੀ ਉੱਥੇ ਉਹ ਤਾਂ ਗੱਲ ਕਲੀਅਰ ਹੋ ਗਈ। ਅਸੀਂ ਉੱਥੇ ਖੜ੍ਹਿਆਂ ਨੇ ਵੈਸੇ ਹੀ ਮੰਨ ਲਾ ਵੀ ਕਹਿ ਤਾ ਮੈਨੇ, ਮੈਂ ਕਿਹਾ ਵੈਸੇ ਤਾਂ ਅਸੀਂ ਰਪਟ ਲਿਖਿਆ ਤੀ ਰੋਟੀ ਪੁਲਾਂ 'ਤੇ, ਕਿ ਉਹ ਕਹਿੰਦੇ ਨੇ ਵੀ ਉਹ ਉੱਥੇ ਉਹ ਲੋਕੇਸ਼ਨ 'ਤੇ ਤੁਹਾਡੀ ਮੰਨ ਲਾ ਫੋਨ ਦੀ ਲੋਕੇਸ਼ਨ ਉੱਥੇ ਉਹ ਹੋ ਰਹੀ ਆ, ਵੀ ਉੱਥੇ ਦੇਖੋ ਜਾ ਕੇ। ਚੱਲ ਅਸੀਂ ਉਹ ਇੰਨੀ ਗੱਲ ਕਹਿ ਕੇ ਅਸੀਂ ਕਿਹਾ ਵੀ ਇੱਥੇ ਹੀ ਆ, ਬਾਕੀ ਉਹ ਕਹਿੰਦੇ ਨੇ ਵੀ ਅਸੀਂ ਆ ਜਾਂਦੇ ਹਾਂ, ਵੀ ਜੇ ਨਾ ਤੁਹਾਡਾ ਉਹ ਬਣਿਆ ਵੀ ਫੋਨ ਦੀ ਲੋਕੇਸ਼ਨ ਆਉਣਾ। ਚੱਲ ਅਸੀਂ ਮੰਨ ਲਾ ਉੱਥੇ ਹੀ ਸਕੂਟਰੀ ਖੜ੍ਹਾ ਤੀ, ਫਿਰ ਅਸੀਂ ਉੱਥੋਂ ਲੱਭਣ ਲੱਗੇ। ਅਸੀਂ ਅਜੇ ਮੰਨ ਲਾ ਕਿ ਉੱਥੋਂ 2-3 ਕੁ ਕਿੱਲਿਆਂ ਦੀ ਬਾਈ 'ਤੇ ਗਿਆ, ਦੋ ਫੋਨ ਫੇਰ ਕਰੇ, ਤੀਜਾ ਫੋਨ ਉਹਨਾਂ ਨੇ ਨਾਲ ਦੀ ਨਾਲ ਚੱਕ ਲਿਆ ਬੰਦਿਆਂ ਨੇ ਉੱਥੇ ਜਿਹੜੇ ਪ੍ਰਵਾਸੀ ਮਜ਼ਦੂਰ ਕੰਮ ਕਰਦੇ ਨੇ ਬਈਏ। ਕਹਿੰਦੇ, ਅਰੇ ਸਰਦਾਰ ਜੀ, ਕਹਿੰਦੇ ਫ਼ੋਨ तो आपका यहाँ पे ही डिगा पड़ा था, आपने देखा ही नहीं। ਚਲ ਅਸੀਂ ਆਏ, ਉਹਨਾਂ ਨੂੰ ਕਿਹਾ ਵੀ ਫੋਨ ਤਾਂ ਇੱਥੇ ਹੈ ਨਹੀਂ ਤੀ, ਵੀ ਫੋਨ ਤਾਂ ਤੁਹਾਡੇ ਕੋਲੇ ਤੀ। ਚੱਲ ਮੁੱਕਦੀ ਗੱਲ ਇਹ ਆ ਵੀ ਸਾਡਾ ਫੋਨ ਮਿਲ ਗਿਆ, ਸਾਨੂੰ ਖੁਸ਼ੀ ਹੋਈ ਵੀ ਯਾਰ ਫੋਨ ਮਿਲ ਗਿਆ। ਪਰ ਗੱਲ ਇਹ ਆ ਵੀ ਕਈ ਵਾਰ ਕੋਈ ਬੋਲਿਆ ਵਾ ਝੂਠ ਕੰਮ ਨਹੀਂ ਆ ਜਾਂਦਾ, ਮੰਨ ਲਾ ਵੀ ਉੱਲੂ ਸਿੱਧਾ ਪੈ ਜਾਣਾ ਮੰਨ ਲਾ, ਜਾਂ ਆਪਾਂ ਕਿਵੇਂ ਕਹਿੰਦੇ ਹਾਂ ਕਈ ਕਹਾਵਤਾਂ। ਅਸੀਂ ਜੇ ਉੱਥੇ ਨਾ ਇਹ ਗੱਲ ਇੰਨੀ ਕੁ ਕਹਿੰਦੇ ਵੀ ਇੱਥੇ ਵੀ ਅਸੀਂ ਰਪਟ ਲਿਖਾਈ ਆ ਜਾਂ ਫੋਨ ਦੀ ਲੋਕੇਸ਼ਨ ਆਉਣਾ, ਵੀ ਇੱਥੇ ਲੋਕੇਸ਼ਨ ਇੱਥੇ ਨੇੜੇ ਤੇੜੇ ਦੀ ਆ ਰਹੀ ਆ, ਤਾਂ ਉਹ ਮੰਨ ਲਾ ਕਿ ਫੋਨ ਦਿੰਦੇ ਨਹੀਂ ਤੇ ਉਹ ਡਰ ਗਏ ਉਹਨਾਂ 'ਚ। ਮੰਨ ਲਾ ਵੀ ਉਹ 10-15 ਜਣੇ ਰਹਿੰਦੇ ਨੇ ਉੱਥੇ। ਉਹਨਾਂ ਨੇ ਕਿਹਾ ਵੀ ਜੇ ਪੁਲਿਸ ਆ ਗਈ ਤਾਂ ਮੰਨ ਲਾ ਕਈ ਬਜ਼ੁਰਗ ਵੀ ਤੇ ਅਗਲੇ ਨੇ ਸੋਚਿਆ ਹੋਣਾ ਵੀ ਐਵੇਂ ਔਖਾ ਹੋ ਜਾਊਗਾ, ਵੀ ਪੁਲਿਸ ਨੇ ਕਢਾ ਹੀ ਲੈਣਾ। ਵੀ ਕਈ ਗੱਲ ਬੋਲਿਆ ਵਾ ਝੂਠ ਵੀ ਕੰਮ ਆ ਜਾਂਦਾ ਆਪਣੇ ਇੱਕਣ। ਮੰਨ ਲਾ ਅਸੀਂ ਤਾਂ ਵੈਸੇ ਹੀ ਕਹਿ ਤਾ ਤੀ ਵੀ ਯਾਰ ਅਸੀਂ ਰਪਟ ਲਿਖਿਆ ਏ, ਵੀ ਉਹ ਚੌਂਕੀ ਵਾਲੇ ਆਉਂਦੇ ਨੇ। ਚਲ ਸਾਡਾ ਫੋਨ ਮਿਲ ਗਿਆ। ਮੰਨ ਲਾ ਵੀ ਕਈ ਗੱਲ ਜੇ ਆਪਾਂ ਕੋਈ ਗੱਲ ਦਿਮਾਗ 'ਤੇ ਉਦੋਂ ਔੜ ਜੇ ਵੀ ਇੱਕਣ ਵੈਸੇ ਹੀ ਛੱਡ ਦਈਏ, ਜਿਵੇਂ ਗੋਲਾ ਹੀ ਲਾ ਲਓ, ਤਾਂ ਉਹ ਗੋਲਾ ਕਈ ਗੱਲ ਰੁੜ ਵੀ ਜਾਂਦਾ। ਇਹ ਮੇਰੀ ਆਪਣੀ ਆ, ਮੇਰੇ ਆਪਣੇ ਨਾਲ ਬੀਤੀ ਹੋਈ ਘਟਨਾ ਹੈ। ਚੱਲ ਫਿਰ ਅਸੀਂ ਸੋਚਿਆ ਵੀ ਯਾਰ ਇਹਦਾ ਉਹ ਕੰਮ ਹੋ ਗਿਆ ਵੀ ਨੇਕੀ ਕਰ ਦਰੀਆ ਮੈ ਡਾਲ, ਵੀ ਅਸੀਂ ਸਕੂਟਰੀ ਵਾਲੇ ਨੂੰ ਧੱਕਾ ਲਾਉਣ ਲੱਗੇ ਤੇ ਵੀ ਉਲਟ ਮੰਨ ਲਾ ਸਾਡਾ ਹੀ ਫੋਨ ਖੋ ਗਿਆ ਤੀ, ਵੀ ਕਰ ਲਓ ਭਲਾ, ਹੈ ਨਾ। ਐਂ ਆ ਗੱਲ। ਕੀ ਕਰ ਰਿਹਾ ਗੰਤਾਜ?
ਐਨਕ ਲਾ ਰਿਹਾ।
ਐਨਕ ਲਾ ਰਿਹਾ? ਐਨਕ ਲਾ ਕੇ ਕੀ ਕਰੇਗਾ? ਫੋਨ ਦੇਖੇਗਾ? ਗੇਮ ਖੇਡ ਰਿਹਾ? ਕਿਹੜੀ? ਟਰੈਕਟਰ ਵਾਲੀ। ਬਾਕੀ ਵੀਰੇ ਤੁਹਾਡਾ ਸਾਰਿਆਂ ਦਾ ਧੰਨਵਾਦ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ, ਠੀਕ ਆ। ਅਸੀਂ ਨਵਾਂ ਨਵਾਂ ਜਿਹਾ ਜੇ ਮੰਨ ਲਾ ਕਿ ਸਾਨੂੰ ਵੀਡੀਓ ਬਣਾਉਣ ਦਾ ਸ਼ੌਂਕ ਜਿਹਾ ਪੈਦਾ ਹੋਇਆ, ਅਤੇ ਜੇ ਤੁਸੀਂ ਦੇਖੋਗੇ ਤਾਂ ਫਿਰ ਸਾਨੂੰ ਚੰਗਾ ਲੱਗੂਗਾ। ਧੰਨਵਾਦ।